ਕਿਰਪਾ ਹੈ। ਅੱਜ ਪਿੰਡਾਂ, ਨਗਰਾਂ, ਸ਼ਹਿਰਾਂ ਵਿੱਚ, ਬਹੁਤੇ ਗੁਰਸਿੱਖ ਪਿਆਰਿਆਂ ਦੇ ਘਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਪ੍ਰਕਾਸ਼ ਨੇ। ਤੇ ਆਪਾਂ ਵੇਖੋ, ਅਰਦਾਸਾਂ, ਬੇਨਤੀਆਂ, ਪਾਠ, ਪੂਜਾ, ਕਾਰ ਵਿਹਾਰ, ਕਾਰਜ, ਆਨੰਦ ਕਾਰਜ, ਖੁਸ਼ੀ ਦੇ ਪ੍ਰੋਗਰਾਮ ਸਭ ਕਰਦੇ ਆ। ਇਹ ਗੁਰੂ ਸਾਹਿਬ ਜੀ ਦੀ ਏਡੀ ਕਿਰਪਾ ਹੈ। ਪਹਿਲਾਂ ਗੁਰਬਾਣੀ ਪੋਥੀਆਂ ਵਿੱਚ ਸੀ, ਕਿਉਂਕਿ ਜਿੰਨੇ ਭਗਤ ਤਕਰੀਬਨ ਗੁਰੂ ਸਾਹਿਬ ਜੀ ਤੋਂ ਪਹਿਲਾਂ ਹੋਏ, ਉਹਨਾਂ ਨੇ ਜਿੱਥੋਂ ਜਿੱਥੋਂ ਜਿਹੜੇ ਇਲਾਕੇ ਵਿੱਚ ਹੋਏ ਨੇ, ਜਿੱਦਾਂ ਦੀ ਬੋਲੀ ਸੀ, ਉਦਾਂ ਦੀ ਬਾਣੀ ਰਚਿਤ ਕਰ ਦਿੱਤੀ ਉਹਨਾਂ ਨੇ। ਤਕਰੀਬਨ ਸਾਰੇ ਭਗਤ ਜਾਂ ਰਿਸ਼ੀ ਮੁਨੀ ਕਹਿ ਲਓ, ਜਾਂ ਰਾਜੇ ਲੋਕ ਕਹਿ ਲਓ, ਜਾਂ ਤਪਸਵੀ ਲੋਕ ਕਹਿ ਲਓ, ਇਹ ਦੁਆਪਰ, ਤ੍ਰੇਤਾ, ਸਤਯੁਗ, ਇਹ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਲਯੁਗ ਦੀ ਖੇਡ ਹੈ।